ਕਿਸ ਗਰਸ਼ ਬੜਾ ਵੱਡਾ ਹੈ ਮਿਹਨਤ ਬਹੁਤ ਕਰਨੀ ਹੈ ਤੁਹਾਨੂੰ ਜੋਸ਼ ਪਰਨ ਦੀ ਲੋੜ ਹੈ ਸਾਰਿਆਂ ਚ ਤੁਹਾਨੂੰ ਇੱਕ ਮੁੱਠ ਕਰਨ ਦੀ ਲੋੜ ਹੈ ਉਹ ਤਾਂ ਹੁਣ ਜਦੋਂ ਅਸੀਂ ਗੁਰੂ ਨੂੰ ਸਨਮੁਖ ਹੋ ਕੇ ਗੱਲ ਕਰਾਂਗੇ ਜਦੋਂ ਅਸੀਂ ਗੁਰੂ ਦੀ ਬਖਸ਼ਿਸ਼ ਲੈ ਕੇ ਤੁਰਾਂਗੇ ਮੈਂ ਲੰਬੀ ਕਹਾਣੀਆਂ ਨਹੀਂ ਪਾਉਣੀਆਂ ਜਿਹੜੇ ਮੇਰੇ ਵੀਰਾਂ ਨੇ ਸਾਰਿਆਂ ਨੇ ਤੁਹਾਡੇ ਨਾਲ ਸਾਂਝੀ ਕੀਤੀਆਂ ਮੈਂ ਸੋਚ ਰਿਹਾ ਸਾ ਕਿ ਤੁਸੀਂ ਸਾਰੇ ਇਸ ਸੋਚ ਦੇ ਮਦਈ ਬਣੇ ਹੋ ਕਿ ਅਸੀਂ ਸ੍ਰੀ ਅਕਾਲ ਤਰ ਸਾਹਿਬ ਨੂੰ ਸਮਰਪਿਤ ਹੋਣਾ ਕਿਉਂ ਹੋਣਾ ਜਦੋਂ ਤਨ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੋਈ ਤਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਿਨ੍ਹਾਂ ਦੀ ਉਮਰ ਅਜੇ 11 ਸਾਲ ਹੈ ਤੇ ਉਹਨਾਂ ਨੇ ਮੇਰੀ ਪੀਰ ਦੇ ਸਿਧਾਂਤ ਨੂੰ ਅਪਣਾਇਆ ਬਾਬਾ ਬੁੱਢਾ ਜੀ ਨੂੰ ਨਾਲ ਲੈ ਕੇ ਪਾਈ ਗੁਰਦਾਸ ਜੀ ਨੂੰ ਨਾਲ ਲੈ ਕੇ 1606 ਵਿੱਚ ਸ੍ਰੀ ਅਕਾਲ ਤਰ ਸਾਹਿਬ ਦੀ ਸਿਰਜਣਾ ਕੀਤੀ ਸਭ ਤੋਂ ਪਹਿਲਾ ਹੁਕਮ ਕੀ ਸੀ ਆਓ ਗੁਰਮਖੋ ਮੇਰੇ ਕੋ ਘੋੜੇ ਚੜਾਓ ਮੇਰੇ ਕੋ ਸ਼ਸਤਰ ਲੈ ਕੇ ਆਓ ਮੇਰੇ ਕੋ ਜਵਾਨੀ ਲੈ ਕੇ ਆਓ ਉਹਨਾਂ ਜਵਾਨੀ ਮੰਗੀ ਸ਼ਸਤਰ ਮੰਗੇ ਘੋੜੇ ਮੰਗੇ ਕਿਉਂਕਿ ਜ਼ੁਲਮ ਦਾ ਨਾਸ ਕਰਨਾ ਸੀ ਜਦੋਂ ਕੌਮ ਦੇ ਵਿੱਚ ਕੋਈ ਨੁਕਸਾਨ ਹੋ ਜਾਏ ਜਦੋਂ ਕੋਈ ਗ੍ਰਾਵਟ ਆ ਜਾਵੇ ਉਸ ਵੇਲੇ ਕੌਮ ਜਿਹੜੀ ਜੂਝ ਕੇ ਲੜਦੀ ਹੈ ਜਦੋਂ ਧਰਮ ਦਾ ਅਨਰਥ ਹੋਣ ਲੱਗ ਪਿਆ ਗੁਰਮਤ ਦਾ ਕਾਹਨ ਹੋਇਆ ਉਸ ਵੇਲੇ ਸਿੱਖਾਂ ਨੇ ਬਹੁਤ ਜੂਝ ਕੇ ਗੁਰਦੁਆਰਾ ਸੁਧਾਰ ਲਹਿਰ ਚਲਾਈ ਗੁਰਦੁਆਰੇ ਆਜ਼ਾਦ ਕਰਾਏ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਹੋਂਦ ਵਿੱਚ ਆਈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਦੀ ਸੇਵਾ ਨੂੰ ਘਰ-ਘਰ ਵਿੱਚ ਪਹੁੰਚਾਉਣ ਵਾਸਤੇ ਉਥੋਂ ਦੀ ਮਰਿਆਦਾ ਨੂੰ ਘਰ-ਘਰ ਵਿੱਚ ਪਹੁੰਚਾਉਣ ਵਾਸਤੇ ਉਥੋਂ ਦੇ ਪ੍ਰਚਾਰ ਪ੍ਰਸਾਰ ਨੂੰ ਘਰ-ਘਰ ਵਿੱਚ ਪਹੁੰਚਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ 1 ਮਹੀਨੇ ਬਾਅਦ ਸਿਰਜਿਆ ਗਿਆ 1920 ਦੇ ਵਿੱਚ 14 ਦਸੰਬਰ ਨੂੰ ਉਹਦਾ ਕਾਰਜ ਕੀ ਸੀ ਧਾਰਮਿਕ ਤੌਰ ਤੇ ਤੇ ਪ੍ਰਪੱਕ ਹੋਣਾ ਹੈ ਧਾਰਮਿਕ ਰੌ ਰੀਤਾਂ ਨੂੰ ਘਰਾਂ ਵਿੱਚ ਪ੍ਰਚਾਰ ਕਰਨਾ ਹੈ 사ਸੰਗ ਜੀ ਵਾਰ ਬਣ ਕੇ ਉਹਨੇ ਕੰਮ ਕਰਨਾ ਸੀ ਹੌਲੀ ਹੌਲੀ ਸ਼੍ਰੋਮਣੀ ਕਾਲੀਦਾ ਨੇ ਬਹੁਤ ਕੰਮ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਨੇ ਬੜੀ ਜੇ ਸੇਵਾਵਾਂ ਨਭਾਈਆਂ ਪੰਜਾਬ ਦੇ ਵਿੱਚ ਪੰਜਾਬੀ ਸੂਬੇ ਲਈ ਬੜੀ ਜੱਦੋਜਹਿਦ ਕੀਤੀ ਭਾਵੇਂ ਉਹ ਸਾਨੂੰ ਪੂਰਾ ਨਹੀਂ ਮਿਲ ਸਕਿਆ ਪਰ ਫਿਰ ਵੀ ਸਾਡੇ ਬਜ਼ੁਰਗਾਂ ਨੇ ਬਹੁਤ ਸ਼ੀਧੀਆਂ ਦਿੱਤੀਆਂ ਸਾਹ ਸੰਗਤ ਜੀ ਪਾਣੀਆਂ ਦੀ ਲੜਾਈ ਲੜੀ ਚੰਡੀਗੜ ਅਸੀਂ ਛੋਟੇ ਛੋਟੇ ਹੁੰਦੇ ਸੀ ਜੋ ਰਾਜਧਾਨੀ ਵਾਸਤੇ ਕਿਉਂਕਿ ਹਰ ਸਟੇਟ ਦੀ ਰਾਜਧਾਨੀ ਹੈ ਲੇਕਿਨ ਪੰਜਾਬ ਦੀ ਰਾਜਧਾਨੀ ਨਾ ਬਣੀ ਉਸ ਵੇਲੇ ਅਸੀਂ ਸਾਰੇ ਨਾਰੇ ਲਾਉਂਦੇ ਹੁੰਦੇ ਸੀ ਚੰਡੀਗੜ ਪੰਜਾਬ ਦਾ ਖਿੜਿਆ ਫੁੱਲ ਗੁਲਾਬ ਦਾ ਇਹ ਸਾਡੇ ਨਾਰੇ ਸਨ ਤੁਸੀਂ ਤਾਂ ਬੜੇ ਕ੍ਰਾਂਤੀਕਾਰੀ ਹੋ ਮਾਰਸਾ ਵਾਲੇ ਲੋਕ ਬੜੇ ਰਾਜਨੀਤਿਕ ਤੌਰ ਤੇ ਸੁਚੇਤ ਹੋ ਤੁਸੀਂ ਬੜੇ ਸੰਘਰਸ਼ ਕੀਤੇ ਪਰ ਚਲੋ ਲੰਬਾ ਇਤਿਹਾਸ ਹੈ ਨਾ ਰਾਜਤਨੀਏ ਤੱਕ ਸਾਨੂੰ ਆਜ਼ਾਦ ਮਿਲੀ ਨਾ ਸਾਡਾ ਸਗਾ ਸਾਡੇ ਹੁੰਦਿਆ ਬੀਬੀ ਐਮਬੀ ਜਿਹੜਾ ਪਖੜਾ ਮੈਨੇਜਮੈਂਟ ਬੋਰਡ ਹੈ ਉਸ ਦਾ 60 ਚਾਰੀ ਹਿੱਸਾ ਹੁੰਦਾ ਸੀ ਉਹ ਵੀ ਖੋਇਆ ਗਿਆ ਪੰਜਾਬ ਦੀ ਯੂਨੀਵਰਸਿਟੀ ਜਿਹੜੀ ਸੀ ਸਾਡੇ ਸਾਰੇ ਪੁਰਾਣੇ ਲੋਕ ਉਥੋਂ ਪੜੇ ਵੱਡੇ ਵੱਡੇ ਅਫਸਰ ਪੈਦਾ ਹੋਏ بڑے بڑے ਅਰਥ ਸ਼ਾਸਤਰੀ ਪੈਦਾ ਹੋਏ ਔਰ ਅੱਜ ਯੂਨੀਵਰਸਿਟੀ ਦੇ ਉੱਤੇ ਸਾਡੇ ਡਾਕਾ ਪੈ ਰਿਹਾ ਕਹਿਣ ਤੋਂ ਭਾਵ ਜੋ ਸਾਡੇ ਕੋਲ ਸੀ ਉਹ ਵੀ ਖਸਦਾ ਜਾ ਰਿਹਾ ਹੈ ਲੜਾਈ ਕਹਨੇ ਲਾਨੀ ਸੀ ਲੜਾਈ ਸ਼ੋਮਨੀ ਅਕਾਲੀ ਦਲ ਨਾਲ ਲਾਨੀ ਸੀ ਲੇਕਿਨ ਅਸੀਂ ਅਸਮਰਥ ਹੋ ਗਏ ਅਸੀਂ ਬੇਵਸ ਹੋ ਗਏ ਅੱਜ ਦੇ ਜਿਹੜੇ ਹਾਲਾਤ ਬਣੇ ਆ ਇਹ ਪੁਨਰਸੁਰਜੀਤੀ ਦੀ ਲੋੜ ਕਿਉਂ ਪਈ ਲੋਕਿ ਜੋ ਅਸੀਂ ਕਰਨਾ ਸੀ ਉਹ ਨਹੀਂ ਕਰ ਸਕੇ ਬਹੁਤ ਕੁਝ ਦੱਸਿਆ ਗਿਆ ਸਭ ਤੋਂ ਪਹਿਲਾਂ ਜੜ ਜੜੀ ਸੀ ਉਹ 2007 ਵਿੱਚ ਬੀਜੀ ਗਈ ਜਦੋਂ ਕਿ ਰਾਮ रहीम ਨੂੰ ਉਸ ਵੇਲੇ ਮਾਫ ਕਰ ਦਿੱਤਾ ਗਿਆ ਜਦੋਂ ਨੇ ਸੰਵਾਦ ਰਚਾਇਆ ਸੀ ਜਦੋਂ ਉਹਨੇ ਪੁਸ਼ਾਕ ਪਾਈ ਸੀ ਪਰਚਾ ਹੋਇਆ 14 ਵਿੱਚ ਉਹਨੂੰ ਮaaf ਕਰ ਦਿੱਤਾ ਫਿਰ ਬਾਅਦ ਵਿੱਚ ਉਹ ਪਰਚਾ ਕੈਨਸਲ ਕੀਤਾ 2015 ਵਿੱਚ ਮaaf ਕਰ ਦਿੱਤਾ ਸਿੰਘ ਸਹਿਬਾਨਾਂ ਦੀ ਘਰ ਬੁਲਾ ਕੇ ਦਰਬਾਰਤੋ ਕੀਤੀ ਗਈ ਅਕਾਲ ਪੁਰਖ ਸਾਹਿਬ ਦੀ ਮਰਜ਼ਾ ਨੂੰ ਤੋੜਿਆ ਗਿਆ ਸਤਸੰਗਜੀ ਅੱਜ ਉਹੀ ਲੜਾਈ ਫੇਰ ਪਈ ਸਿੱਖ ਸੋਚ ਵੱਖਰੀ ਹੋ ਗਈ ਪੰਥਕ ਸੋਚ ਅੱਧਾ ਦੂਰ ਹੋ ਗਈ ਬੜਾ ਗਿਆ ਸਾਰਿਆਂ ਨੇ ਜਿੱਦਾਂ ਦੱਸਿਆ ਅੱਜ ਸਭ ਨੇ ਕਿਹਾ ਲੇਕਿਨ ਜਬੇ ਬਾਣ ਲੱਗ ਗਿਆ ਤਬੇਰੋਸ ਜਾਗਿਓ ਅਸੀਂ ਇਕੱਠੇ ਹੋ ਕੇ ਸ਼੍ਰੀ ਅਕਾਤਰ ਸਾਹਿਬ ਤੇ ਗਏ ਆਵਾਜ਼ ਆਈ ਦੋਸ ਸੰਪਰਦਾ ਹੁਕਮਨਾਮਾ ਹੋਇਆ ਜੋ ਹੁਕਮਨਾਮਾ ਸੀ ਇਨ ਬਿਨ ਲਾਗੂ ਕਰਨਾ ਬੰਦਾ ਇੱਕ ਸਿੱਖ ਦਾ ਮੰਨਣਾ ਬੰਦਾ ਹੈ ਲੇਕਿਨ ਅੱਜ ਉਹ ਲੀਰੋ ਲੀਰ ਕਰ ਦਿੱਤਾ ਗਿਆ ਗੁਰੂ ਪਿਆਰਿਓ ਅੱਜ ਸਾਡੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿਉਂਕਿ ਤੁਸੀਂ ਮੈਂ ਦੇਖ ਰਹੀ ਸਜਦਾ 에어 ਕੰਡੀਸ਼ਨਰ ਹਾਲ ਸੀ ਉਹ ਸਾਰਾ ਖੱਚਾ ਖੱਚ ਭਰਿਆ ਹੋਇਆ ਹੈ इधर गर्मी करके महसूस कर दे हो लंबे समय तो बैठे हो मेरी तो हाथ जोड़ के बेनती है होए इक मिलो मेरे पाई दुबदा दूर करो ले बुलाए हर नाम मैं मैके होवो जोरी गुरमुख बैसो सफा बिछाए जियो बछाए तकड़े होकर तुरीए तकड़े होके अपन लहर बनिए पंजाब जिन्ने लीडर सी बठिंडे च वेख लो मार के रख लिते ਕੋਈ ਪ੍ਰਾਣਾ ਲੀਡਰ ਕਰੋ ਨਹੀਂ ਨਿਕਲ ਰਿਹਾ ਕੋਈ ਪ੍ਰਾਣਾ ਵਰਕਰ ਕਰੋ ਨਹੀਂ ਨਿਕਲ ਰਿਹਾ ਮਜੂਸ ਹੋ ਕੇ ਬਹਿ ਗਿਆ ਆਓ ਸਾਰੇ ਲਹਿਰ ਬਣ ਕੇ ਚੱਲੀਏ ਹਰ ਇੱਕ ਨੂੰ ਨਾਲ ਜੋੜੀਏ ਤੇ ਇਹਦੀ ਭਰਤੀ ਵਾਸਤੇ ਲਾਂਬਾ ਬੰਦੋ ਕੇ ਕਰ ਕਰ ਜਾਈਏ